ਇੱਦਾਂ ਦੀਆਂ ਫੋਟੋਆਂ ਤੁਹਾਨੂੰ ਆਮ ਹੀ ਇੰਟਰਨੈਟ 'ਤੇ ਅੱਜ ਕੱਲ੍ਹ ਦੇਖਣ ਨੂੰ ਮਿਲ ਰਹੀਆਂ ਹੋਣਗੀਆਂ। Studio Ghibli, ਇਹ ਹੈ ਇਸ ਆਰਟ ਦਾ ਨਾਮ। Studio Ghibli ਇੱਕ ਜਾਪਾਨੀ ਐਨੀਮੇਸ਼ਨ ਸਟੂਡੀਓ ਜੋ ਆਪਣੇ ਐਨੀਮੇਸ਼ਨ ਫਿਲਮਾਂ ਲਈ ਮਸ਼ਹੂਰ ਹੈ। ਇਹ ਐਨੀਮੇਸ਼ਨ ਇੱਕ ਘੱਟ ਲਾਈਨਸ ਡਰਾ ਕਰਕੇ ਵੀ ਕਰੈਕਟਰ ਵਿੱਚ ਇੰਨੀ ਜਾਨ ਪਾ ਦਿੰਦਾ ਹੈ ਕਿ ਦੇਖਣ ਵਾਲੇ ਨੂੰ ਉਹਨਾਂ ਦੇ ਕਰੈਕਟਰ 'ਚ ਉਨਾ ਹੀ ਮਜ਼ਾ ਆਉਂਦਾ ਹੈ ਜਿੰਨਾ ਬਹੁਤੇ ਡਿਟੇਲ ਨਾਲ ਬਣਾਏ ਕਰੈਕਟਰ ਵਿੱਚੋਂ ਆਉਂਦਾ ਹੈ। 1985 ਵਿੱਚ Hayao Miyazaki ਨੇ ਇਸ ਦੀ ਸ਼ੁਰੂਆਤ ਕੀਤੀ ਸੀ। ਗਿਬਲੀ ਨਾਂ ਇੱਕ ਅਰਬੀ ਸ਼ਬਦ ਤੋਂ ਲਿਆ ਗਿਆ, ਜਿਸ ਦਾ ਮਤਲਬ ਹੁੰਦਾ ਹੈ ਮਾਰੂਥਲ ਦੀ ਗਰਮ ਹਵਾ, ਤੇ Studio Ghibli ਨੇ ਵੀ ਆਪਣੇ ਇਸ ਆਰਟ ਨਾਲ ਐਨੀਮੇਸ਼ਨ ਜਗਤ ਵਿੱਚ ਇੱਕ ਨਵੀਂ ਹਵਾ ਚਲਾਈ ਸੀ। ਇਸ ਦੀਆਂ ਸਭ ਤੋਂ ਮਸ਼ਹੂਰ ਫਿਲਮਾਂ Spirited Away, My Neighbour Totoro, Princess Mononoke ਅਤੇ ਹਾਊਲਜ਼ ਮੂਵਿੰਗ ਕੈਸਲ ਸ਼ਾਮਲ ਹਨ। ਇਹ ਫਿਲਮਾਂ ਆਪਣੇ ਹੱਥੀਂ ਬਣਾਏ ਗਏ ਐਨੀਮੇਸ਼ਨ, ਬਹੁਤ ਹੀ ਸੋਹਣੇ ਲੈਂਡਸਕੇਪ ਅਤੇ ਹਿਊਮਨ ਇਮੋਸ਼ਨ ਦੇ ਕੁਦਰਤ ਨਾਲ ਜੁੜੀਆਂ ਕਹਾਣੀਆਂ ਲਈ ਜਾਣੀਆਂ ਜਾਂਦੀਆਂ ਨੇ। Spirited Away ਨੇ 2003 ਵਿੱਚ ਆਸਕਰ ਅਵਾਰਡ ਵੀ ਜਿੱਤਿਆ ਸੀ, ਜੋ ਸਭ ਤੋਂ ਵਧੀਆ ਐਨੀਮੇਸ਼ਨ ਫੀਚਰ ਫਿਲਮ ਦਾ ਸਨਮਾਨ ਸੀ। ਗਿਬਲੀ ਸਿਰਫ ਇੱਕ ਸਟੂਡੀਓ ਨਹੀਂ, ਸਗੋਂ ਇੱਕ ਸੱਭਿਆਚਾਰਕ ਮੋਹਰ ਹੈ ਜੋ ਲੋਕਾਂ ਨੂੰ ਕਲਪਨਾ, ਕੁਦਰਤ ਅਤੇ ਸਾਦਗੀ ਨਾਲ ਜੋੜਦਾ ਹੈ। ਇਸ ਦੀ ਵਿਲੱਖਣ ਸ਼ੈਲੀ ਅਤੇ ਕਹਾਣੀਆਂ ਕਾਰਨ ਹੀ ਅੱਜ ਇਹ AI generated art ਵੀ ਇੰਨਾ ਮਸ਼ਹੂਰ ਹੋ ਗਿਆ। ਪਰ ਹੁਣ ਅਜਿਹਾ ਕੀ ਹੋਇਆ ਜਿਸ ਨਾਲ ਇਹ ਇੱਕਦਮ ਇੰਨਾ ਚਰਚਾ ਵਿੱਚ ਆ ਗਿਆ? ਦਰਅਸਲ ਓਪਨ AI ਦੇ ChatGPT ਦਾ ਨਵਾਂ ਅਪਡੇਟ GPT-4o model ਤੇ ਆਧਾਰਿਤ ਹੈ, ਉਸ ਨੂੰ ਲਾਂਚ ਕੀਤਾ ਗਿਆ। ਇਸ ਨਵੇਂ ਮਾਡਲ ਨੂੰ ਪ੍ਰਮੋਟ ਕਰਨ ਲਈ ਉਹਨਾਂ ਨੇ ਇੱਕ ਨਵਾਂ ਫੀਚਰ ਐਡ ਕੀਤਾ ਕਿ ਤੁਸੀਂ ਆਪਣੀ ਫੋਟੋ ਇਸ ਵਿੱਚ ਅਪਲੋਡ ਕਰਕੇ ਉਸ ਨੂੰ Ghibli ਸਟੂਡੀਓ ਸਟਾਈਲ ਆਰਟ ਵਿੱਚ ਕਨਵਰਟ ਕਰ ਸਕਦੇ ਹੋ। ਇਹ ਆਰਟ, ਜੋ Hayao Miyazaki ਦੇ ਹੱਥੀਂ ਬਣਾਏ ਗਏ ਡਰਾਇੰਗ ਅਤੇ ਸਹਿਜ ਭਰੀ ਕਹਾਣੀਆਂ ਲਈ ਜਾਣੀ ਜਾਂਦੀ ਸੀ, ਲੋਕਾਂ ਨੂੰ ਬਹੁਤ ਹੀ ਪਸੰਦ ਆਉਣ ਲੱਗੀ ਤੇ ਸੋਸ਼ਲ ਮੀਡੀਆ ਤੇ Studio Ghibli Style photos ਦਾ ਹੜ੍ਹ ਆ ਗਿਆ। ਸੋਸ਼ਲ ਮੀਡੀਆ ਤੇ ਲੋਕ ਆਪਣੀਆਂ ਸੈਲਫੀਆਂ, ਆਪਣੇ ਪੈਟਸ ਦੀਆਂ ਫੋਟੋਜ਼, ਆਪਣੀਆਂ ਕਲੈਕਸ਼ਨ 'ਚ ਫੋਟੋ ਕੱਢ ਕੇ ਇਹਨਾਂ ਵਿੱਚ ਅਪਲੋਡ ਪਾ ਕੇ Ghibli Style ਵਿੱਚ ਉਸ ਨੂੰ ਕਨਵਰਟ ਕਰਨ ਲੱਗੇ। ਇਸੇ ਟ੍ਰੈਂਡ ਵਿੱਚ ਕਾਫੀ ਮਸ਼ਹੂਰ ਬੰਦਿਆਂ ਨੇ ਵੀ ਆਪਣੀਆਂ ਫੋਟੋਜ਼ ਬਣਾ ਕੇ ਇੰਟਰਨੈਟ ਤੇ ਅਪਲੋਡ ਕੀਤੀਆਂ, ਜਿਸ ਨਾਲ ਇਹ ਟ੍ਰੈਂਡ ਹੋਰ ਜ਼ਿਆਦਾ ਵਾਇਰਲ ਹੋ ਗਿਆ। ਹਾਲਾਂਕਿ ਇਸ ਦੇ ਨਾਲ ਵਿਵਾਦ ਵੀ ਜੁੜ ਗਿਆ ਹੈ। 2016 ਵਿੱਚ ਜਦੋਂ ਕਿਸੇ ਨੇ ਮਸ਼ੀਨ ਦੁਆਰਾ ਬਣਾਏ ਗਏ ਇਸ ਤਰ੍ਹਾਂ ਦੇ ਆਰਟ ਦੀ ਵੀਡੀਓ Hayao Miyazaki ਨੇ ਦੇਖੀ ਤਾਂ ਉਹਨਾਂ ਨੇ AI generated art ਨੂੰ ਆਰਟ ਦਾ ਅਪਮਾਨ ਕਿਹਾ ਸੀ।
極めて不愉快ですよね。そんなに気持ち悪いものをやりたいなら勝手にやってればいいだけで、僕はこれを自分たちの仕事をつなげたいとは全然思いません。極めて何か生命に対する侮辱を感じます。
ਇੱਕ ਤਰ੍ਹਾਂ ਨਾਲ ਉਹਨਾਂ ਨੇ ਇਸ ਤਰ੍ਹਾਂ ਦੇ AI art ਦਾ ਵਿਰੋਧ ਹੀ ਕੀਤਾ ਸੀ। ਨਾਲ ਹੀ ਕਾਪੀਰਾਈਟ ਨੂੰ ਲੈ ਕੇ ਵੀ ਸਵਾਲ ਉੱਠ ਰਹੇ ਨੇ, ਕਿਉਂਕਿ AI ਨੂੰ ਗਿਬਲੀ ਦੇ ਕੰਮ ਤੇ ਟ੍ਰੇਨ ਕੀਤਾ ਗਿਆ, ਜੋ ਕਿ ਕਾਪੀਰਾਈਟ ਕੰਟੈਂਟ ਹੈ। ਇਸ ਤਰ੍ਹਾਂ ਇਹ ਟ੍ਰੈਂਡ ਐਂਟਰਟੇਨਮੈਂਟ ਦੇ ਨਾਲ-ਨਾਲ ਮੋਰਲ ਅਤੇ ਕਾਨੂੰਨੀ ਬਹਿਸ ਦਾ ਵਿਸ਼ਾ ਵੀ ਬਣ ਗਿਆ ਹੈ। ਹੁਣ ਜੇ ਤੁਸੀਂ ਵੀ ਇਸ ਆਰਟ ਨੂੰ ਵਰਤਣਾ ਚਾਹੁੰਦੇ ਹੋ ਤਾਂ ਆਪਣੀਆਂ ਫੋਟੋਜ਼ ਫਸਟ ਤਾਂ ਜਿਹੜੀ ਬੈਸਟ ਆਪਸ਼ਨ ਆ, ਉਹ ਜਿਹੜੀ ਪਰਫੈਕਟਲੀ ਤੁਹਾਨੂੰ ਹੂਬਹੂ ਫੋਟੋ ਦਾ Studio Ghibli Style ਬਣਾ ਕੇ ਦੇਵੇਗੀ, ਉਹ ਹੈਗਾ ChatGPT। ਪਰ ਉਹ ਪੇਡ ਹੋਣ ਕਰਕੇ ਬਹੁਤਿਆਂ ਦੀ ਪਹੁੰਚ ਤੋਂ ਬਾਹਰ ਆ। ਪਰ ਫਿਰ ਵੀ ਜੇ ਤੁਸੀਂ ਫ੍ਰੀ ਵਾਲਾ ਟਰਾਈ ਕਰਨਾ ਚਾਹੁੰਦੇ ਹੋ ਤਾਂ ਤੁਸੀਂ AI ਦੇ ਹੋਰ ਵੀ ਸੌਫਟਵੇਅਰ ਵਰਤ ਸਕਦੇ ਹੋ। ਤੁਸੀਂ ਮਿਡਜਰਨੀ ਜਾਂ ਗ੍ਰੋਕ ਵਰਗੇ AI software ਵਰਤ ਸਕਦੇ ਹੋ, ਜਿਸ ਵਿੱਚ ਤੁਸੀਂ ਆਪਣੀ ਫੋਟੋ ਅਪਲੋਡ ਕਰਕੇ ਉਹਨਾਂ ਨੂੰ ਇੱਕ ਪ੍ਰੌਮਪਟ ਦੇਣਾ ਹੈ, "Convert this image into Studio Ghibli style." ਬਸ ਇੰਨੇ ਨਾਲ ਹੀ ਉਹ AI software ਤੁਹਾਨੂੰ ਤੁਹਾਡੀ ਫੋਟੋ ਨੂੰ Studio Ghibli Style ਵਿੱਚ ਬਣਾ ਦੇਵੇਗਾ। ਜਿਵੇਂ ਤੁਹਾਨੂੰ ਦੱਸਿਆ ਕਿ Hayao Miyazaki ਨੇ ਇਸ ਮਸ਼ੀਨੀ ਆਰਟ ਦਾ ਵਿਰੋਧ ਕੀਤਾ ਸੀ ਤੇ ਇਸ ਨੂੰ ਸਹੀ ਨਹੀਂ ਦੱਸਿਆ ਸੀ, ਪਰ ਫਿਰ ਵੀ ਬਹੁਤੇ ਲੋਕ ਇਸ ਟ੍ਰੈਂਡ ਦਾ ਹਿੱਸਾ ਬਣ ਕੇ ਇਹ ਫੋਟੋਜ਼ ਨੂੰ Studio Ghibli Style ਵਿੱਚ ਕਨਵਰਟ ਕਰ ਰਹੇ ਨੇ ਤੇ ਉੱਥੇ ਹੀ ਬਹੁਤੇ ਲੋਕ ਇਸ ਨੂੰ ਗਲਤ ਵੀ ਕਹਿ ਰਹੇ ਨੇ। ਉਹਨਾਂ ਦਾ ਮੰਨਣਾ ਹੈ ਕਿ ਜਿਨ੍ਹਾਂ ਵੱਲੋਂ ਇਹ ਆਰਟ ਤਿਆਰ ਕੀਤਾ ਗਿਆ, ਉਹਨਾਂ ਨੇ ਇਹ ਇੰਨੀ ਮਿਹਨਤ ਨਾਲ ਇਸ ਆਰਟ ਨੂੰ ਬਣਾਇਆ ਤੇ ਲੋਕਾਂ ਅੱਗੇ ਪੇਸ਼ ਕੀਤਾ ਤੇ ਹੁਣ ਵੀ ਇਹ ਲੋਕ ਸਿੱਖ ਰਹੇ ਨੇ, ਪਰ AI ਇਸ ਨੂੰ ਇੱਕ ਕਲਿੱਕ ਵਿੱਚ ਬਣਾ ਦਿੰਦਾ ਹੈ, ਜੋ ਕਿ ਉਹਨਾਂ ਮਿਹਨਤੀ ਲੋਕਾਂ ਦੇ ਨਾਲ ਨਾਇਨਸਾਫੀ ਹੈ। ਇਹ ਕਲਾ ਅਤੇ ਆਰਟ ਦਾ ਨਿਰਾਦਰ ਹੈ। Studio Ghibli ਦੁਆਰਾ ਬਣਾਈਆਂ ਗਈਆਂ ਫਿਲਮਾਂ ਸਾਲਾਂ ਦੀ ਹੱਥੀਂ ਮਿਹਨਤ, ਡਿਟੇਲ ਦੇ ਧਿਆਨ ਅਤੇ ਇਮੋਸ਼ਨਲ ਡੈਪਥ ਦਾ ਨਤੀਜਾ ਹਨ। AI ਇਸ ਨੂੰ ਸਕਿੰਟਾਂ ਵਿੱਚ ਕਾਪੀ ਕਰ ਦਿੰਦਾ ਹੈ। ਇਹ ਕਲਾਕਾਰ ਦੇ ਸੰਘਰਸ਼ ਨੂੰ ਘੱਟ ਤਾਂ ਕਰਦਾ ਹੈ, ਪਰ ਇਸ ਨਾਲ ਕਲਾਕਾਰ ਦੀ ਕਲਾ ਨੂੰ ਵੀ ਖਤਰਾ ਹੈ। ਜੇ ਤੁਸੀਂ ਇਸ ਨੂੰ ਐਂਟਰਟੇਨਮੈਂਟ ਜਾਂ ਸਿੱਖਣ ਲਈ ਵਰਤਦੇ ਹੋ ਤਾਂ ਗਿਬਲੀ ਦੀ ਕਲਾ ਦੀ ਕਦਰ ਕਰਦੇ ਹੋ ਤਾਂ ਇਹ ਗਲਤ ਨਹੀਂ ਹੈ, ਪਰ ਜੇ ਤੁਸੀਂ ਇਸ ਨੂੰ ਵਪਾਰਕ ਤੌਰ ਤੇ ਵਰਤਣਾ ਚਾਹੁੰਦੇ ਹੋ, ਮੰਨਦੇ ਹੋ ਕਿ ਮਨੁੱਖੀ ਕਲਾ ਦੀ ਥਾਂ AI ਲੈ ਸਕਦਾ ਹੈ, ਤਾਂ ਤੁਸੀਂ ਇਸ ਕਲਾ ਦਾ ਨਿਰਾਦਰ ਮੰਨ ਸਕਦੇ ਹੋ। ਤੁਸੀਂ ਇਸ ਬਾਰੇ ਕੀ ਸੋਚਦੇ ਹੋ? ਆਉਣ ਵਾਲੇ ਸਮੇਂ ਵਿੱਚ ਇਹੋ ਜਿਹੇ ਕਲਾਕਾਰਾਂ ਨੂੰ ਇਸ ਤਰ੍ਹਾਂ ਦੀ ਵੱਧ ਰਹੀ AI ਤੋਂ ਖਤਰਾ ਹੋ ਸਕਦਾ ਹੈ, ਜਾਂ ਫਿਰ ਮਸ਼ੀਨਾਂ ਕਦੇ ਵੀ ਮਨੁੱਖੀ ਕਲਾ ਜਾਂ ਉਸ ਕਲਾ ਵਿੱਚ ਪਾਏ ਗਏ ਇਮੋਸ਼ਨ ਦੀ ਜਗ੍ਹਾ ਨਹੀਂ ਲੈ ਸਕਦੀਆਂ? ਤੁਹਾਡੇ ਕਮੈਂਟ ਸਾਡੇ ਲਈ ਬਹੁਤ ਕੀਮਤੀ ਹੋਣਗੇ। ਸਮਾਂ ਕੱਢ ਕੇ ਸੁਝਾਅ ਦਿਓ, ਵੀਡੀਓ ਨੂੰ ਲਾਈਕ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਮਿਲਦੇ ਹਾਂ ਹੋਰ ਵੀਡੀਓ ਵਿੱਚ।